ਘੋੜੀਆਂ ਵਾਲਿਆਂ ਨੂੰ ਫੁਕਰੇ ਕਹਿਣ ਤੇ ਸੁਖਜਿੰਦਰ ਸਿੰਘ ਲੋਪੋ ਦਾ ਕੀ ਹਾਲ ਕੀਤਾ, ਆਹ ਦੇਖੋ ਵੀਡੀਓ ਦੇ ਵਿੱਚ।
ਤੋਂ ਸਾਰੀ ਸੰਗਤ ਤੋਂ ਮਾਫੀ ਮੰਗਦਾ। ਇਸ ਤੋਂ ਜ਼ਿਆਦਾ ਮੇਰੀ ਹਿੰਮਤ ਵੀ ਹੈ ਨਹੀਂ ਗੀ ਕੁਝ ਬੋਲਣ ਦੀ ਤੁਹਾਡੇ ਅੱਗੇ।
ਸੁਖਜਿੰਦਰ ਸਿੰਘ ਲੋਪੋ ਦੇ ਹੱਕ ਦੇ ਵਿੱਚ ਉਸ ਟਾਈਮ ਤੇ ਸਿਰਫ ਇੱਕੋ ਬੰਦਾ ਖੜਾ ਹੋਇਆ ਸੀਗਾ, ਖੇੜੀ ਵਾਲਾ ਬਾਬਾ। ਆਹ ਦੇਖੋ ਵੀਡੀਓ।
ਸੁਖਜਿੰਦਰ ਬਾਈ ਲੋਪੋਂ ਦਾ ਐਡਾ ਵੱਡਾ ਕਸੂਰ ਨਹੀਂ ਸੀ ਵੀ ਉਹ ਤੋਂ ਝੋਲੀ ਅੱਡ ਕੇ ਮਾਫੀ ਮੰਗਵਾਈ। ਉਹਨੇ ਐਡਾ ਵੱਡਾ ਕੀ ਗੁਨਾਹ ਕਰਤਾ ਸੀ? ਨਾਰਮਲ ਗੱਲ ਸੀ।
ਘੋੜਿਆਂ ਵਾਲਿਆਂ ਨੂੰ ਫੁਕਰੇ ਕਿਹਾ ਸੀਗਾ ਉਹਨੇ।
ਹਾਂ, ਉਹ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਆ।
ਉਦੋਂ ਵੀ ਖੇੜੀ ਵਾਲੇ ਬਾਬੇ ਨੇ ਕਿਹਾ ਸੀਗਾ ਕਿ garrygill ਨੇ ਮੂਹਰੇ ਆ ਕੇ ਕਿਹਾ ਕਿ 11,000 ਰੁਪਏ ਜੁਰਮਾਨਾ ਲਾਓ ਇਹਨੂੰ।
ਤੇ
5100 ਜਾਂ 11,000 ਰੁਪਏ ਦਾ ਲਾਓ।
ਹਾਂ ਹਾਂਜੀ।
ਤੇ ਉਦੋਂ ਮਿੱਤਰੋ ਖੇੜੀ ਵਾਲੇ ਬਾਬੇ ਨੂੰ ਕਿੰਨਾ ਕੁ ਫੋਰਸ ਕੀਤਾ ਗਿਆ ਸੀਗਾ ਇਹਦੇ ਵਿੱਚ ਉਹ ਜਗ੍ਹਾ ਤੇ ਬੁਲਾਉਣ ਲਈ, ਤੁਸੀਂ ਆਹ ਖੁਦ ਬਾਬੇ ਦੇ ਮੂੰਹੋਂ ਸੁਣੋ।
ਹੁਣ ਮੈਨੂੰ ਇੰਨਾ ਪ੍ਰੈਸ਼ਰ ਪਾਇਆ ਸੀ ਸੁਖਜਿੰਦਰ ਲੋਪੋਂ ਦੇ ਉਲਟ ਜਾਣ ਲਈ ਵੀ ਉਸ ਇਨਸਾਨ ਦੇ ਖਿਲਾਫ ਮੈਨੂੰ ਉੱਥੇ ਜਾਣ ਲਈ ਹਜ਼ਾਰਾਂ ਫੋਨ ਆਏ, ਪਰ ਮੈਂ ਗਿਆ ਨਹੀਂ।
ਖੇੜੀ ਵਾਲਾ ਬਾਬਾ ਕਹਿੰਦਾ ਵੀ ਜਦੋਂ ਇੱਕ ਵਾਰੀ ਉਹਨੇ ਝੋਲੀ ਅੱਡ ਕੇ ਮਾਫੀ ਮੰਗ ਲਈ ਸੀ, ਉਹਨਾਂ ਦੇ ਵਿੱਚੋਂ ਹੀ ਇੱਕ ਖੜਾ ਬੰਦਾ ਸੀਗਾ, ਉਹਨੇ ਦੁਬਾਰੇ ਫੇਰ ਦੁਬਾਰੇ ਖਿੱਚਿਆ ਉਹਨੂੰ, ਸੁਖਜਿੰਦਰ ਸਿੰਘ ਲੋਪੋ ਨੂੰ ਕਿਹਾ ਕਿ ਦੁਬਾਰੇ ਫੇਰ ਮਾਫੀ ਮੰਗ।
ਸੰਗਤ ਦੀ ਹੈ, ਸੰਗਤ ਦੀ ਹੈ।